Triangle maths classes ਦੀ 10ਵੀਂ ਕਲਾਸ ਦੀ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ। ਅੱਜ ਵਾਲੀ ਵੀਡੀਓ ਵਿੱਚ Exercise-7.1 ਆਪਾਂ ਸਾਰੀ ਸੋਲਵ ਕਰਾਂਗੇ, ਜਿਸ ਦੇ ਵਿੱਚ ਲੱਗਣਾਗਾ ਡਿਸਟੈਂਸ ਫਾਰਮੂਲਾ। ਡਿਸਟੈਂਸ ਫਾਰਮੂਲਾ ਜਿਹਨੂੰ ਆਪਾਂ ਕਹਿੰਦੇ ਆ ਦੂਰੀ ਸੂਤਰ। ਦੂਰੀ ਸੂਤਰ, ਮੰਨ ਲਓ ਤੁਹਾਡੇ ਕੋਲੇ ਦੋ ਬਿੰਦੂ ਹੈਗੇ, A ਹੈ x1 y1, ਇੱਕ ਬਿੰਦੂ B ਹੈ x2 y2, ਜਿਸ ਨੇ ਨਿਰਦੇਸ਼ ਅੰਕ ਦਿੱਤੇ ਹੋਏ ਆ x1 y1, ਜਿਹਨੂੰ ਤੁਸੀਂ ਅਬਸੀਸਾ x ਵਾਲਾ ਤੇ ਆਰਡੀਨੇਟ y ਵਾਲਾ ਜਾਂ ਇਹਨੂੰ ਕੋਟੀ ਤੇ ਭੁਜ ਕਹਿੰਦੇ ਹੋ, ਇਹ ਦਿੱਤੇ ਹੋਏ ਹੈਗੇ। ਤਾਂ ਤੁਸੀਂ ਇਹਦੇ ਵਿੱਚ A ਤੇ B ਦੇ ਵਿੱਚ ਆਪਾਂ ਦੂਰੀ ਪਤਾ ਕਰਨੀ ਹੈ। ਤਾਂ ਉਹਦਾ ਫਾਰਮੂਲਾ ਹੈ x2 x1 ਦੀ ਪਾਵਰ 2 ਪਲੱਸ y2 y1 ਦੀ ਪਾਵਰ 2 ਦਾ ਵਰਗਮੂਲ। ਇਹ ਵਾਲਾ ਤੁਹਾਡੇ ਕੋਲ ਆ ਗਿਆ, ਇਹਨੂੰ ਕਹਿੰਦੇ ਹੈਗੇ ਦੂਰੀ ਸੂਤਰ। ਤਾਂ ਹੁਣ ਇਹ ਫਾਰਮੂਲਾ ਲਾ ਕੇ ਆਪਾਂ ਇਸ ਐਕਸਰਸਾਈਜ਼ ਦੇ ਸਾਰੇ ਸਵਾਲ ਹੱਲ ਕਰਨੇ ਹੈਗੇ। ਜਿਵੇਂ ਤੁਹਾਡੇ ਕੋਲੇ ਪਹਿਲਾ ਸਵਾਲ ਹੈਗਾ, ਆਪਣੇ ਕੋਲ ਦਿੱਤੇ ਹੋਏ ਪੁਆਇੰਟ, ਮੰਨ ਲਓ A point ਦਿੱਤਾ 2 3, B point ਦਿੱਤਾ ਆਪਾਂ ਨੂੰ 4 1। ਇਹਦੇ ਵਿੱਚ ਇੱਕ ਹੋ ਗਿਆ ਤੁਹਾਡੇ ਕੋਲੇ x1 y1, x1 y1, ਇੱਕ ਹੋ ਗਿਆ x2 ਤੇ y2। ਤਾਂ AB distance formula ਲਾਓ, x2 ਹੈ 4 ਮਾਈਨਸ x1 ਹੈ 2, ਇਹਦੀ ਪਾਵਰ 2, y2 ਹੈ 1 ਮਾਈਨਸ y1 ਹੈ 3, ਇਹਦੀ ਪਾਵਰ 2। ਤਾਂ ਤੁਹਾਡੇ ਕੋਲ ਆ ਗਿਆ 4 ਚੋਂ 2 ਕੱਢੇ 2 ਦੀ ਪਾਵਰ 2, 1 ਚੋਂ 3 ਕੱਢੇ ਮਾਈਨਸ 2 ਦੀ ਪਾਵਰ 2 ਦਾ ਵਰਗਮੂਲ। ਇਹ ਹੋ ਗਿਆ 2 ਦੀ 2 4 ਘਟਾਓ 2 ਦੀ 2 4 ਤੇ ਹੋ ਗਿਆ 8। ਇਹਦੇ ਫੈਕਟਰ ਬਣਾਤੇ ਆਪਾਂ ਪ੍ਰਾਈਮ ਫੈਕਟਰ 2 ਗੁਣਾ 2 ਗੁਣਾ 2, ਤਾਂ ਪੇਅਰ 'ਚ ਇੱਕ ਬਾਹਰ ਆ ਗਿਆ, ਤਾਂ ਇਹ ਹੋ ਗਿਆ 2 ਵਰਗਮੂਲ 2 ਤੁਹਾਡਾ ਆਨਸਰ ਆ ਗਿਆ। ਉਸ ਤੋਂ ਬਾਅਦ ਇਸ ਦਾ ਦੂਜਾ ਸਵਾਲ ਹੈ ਇਹ ਵਾਲਾ, A ਹੈ -5 ਤੇ 7, B ਹੈ -1 ਤੇ 3, x1 y1, x2 ਤੇ y2। ਤਾਂ AB x2 minus 1 minus minus 5 ਇਹਦੀ ਪਾਵਰ 2। ਦੇਖੋ, x2 ਆਪਣੇ ਕੋਲੇ ਮਾਈਨਸ 1 ਹੈ, ਮਾਈਨਸ ਆ ਗਈ ਫਾਰਮੂਲੇ ਵਾਲੀ। ਜਦੋਂ x1, ਜੇ x1 ਤੁਹਾਡੇ ਕੋਲੇ ਘਟਾਓ ਦੇ ਵਿੱਚ ਹੋਵੇ ਤਾਂ ਉਹਨੂੰ ਤੁਸੀਂ ਬਰੈਕਟ 'ਚ ਲਿਖ ਲਿਆ ਕਰੋ, ਨਹੀਂ ਤੁਹਾਡੀ ਮਿਸਟੇਕ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। y2 ਹੈ ਆਪਣੇ ਕੋਲੇ 3 ਘਟਾਓ 7 ਇਹਦੀ ਪਾਵਰ 2 ਦਾ ਵਰਗਮੂਲ। ਇਹ ਹੋਇਆ ਘਟਾਓ 1, ਘਟਾਓ ਤੇ ਘਟਾਓ ਜੋੜ ਹੋ ਗਿਆ 5 ਇਹਦੀ ਪਾਵਰ 2, 3 ਘਟਾਓ 7 ਘਟਾਓ 4 ਇਹਦੀ ਪਾਵਰ 2। ਇਹ ਹੋ ਗਿਆ ਜੀ ਆਪਣੇ ਕੋਲੇ 4 ਦੀ ਪਾਵਰ 2 ਜੋੜ ਘਟਾਓ 4 ਦੀ ਪਾਵਰ 2। ਇਹ ਹੋ ਗਿਆ ਆਪਣੇ ਕੋਲੇ 16 ਪਲੱਸ ਦੇ 16, ਇਹ ਹੋ ਗਿਆ ਆਪਣੇ ਕੋਲੇ 32। ਇਹਦੇ ਬਾਅਦ 2 ਗੁਣਾ 2 ਗੁਣਾ 2 ਗੁਣਾ 2 ਗੁਣਾ 2, 2 ਦੂਣੀ 4 ਦੂਣੀ 8 ਦੂਣੀ 16 ਦੂਣਾ 32। ਤਾਂ ਪੇਅਰ ਦੇ ਵਿੱਚੋਂ ਇੱਕ ਬਾਹਰ ਆ ਜਾਊਗਾ, ਇੱਕ ਇੱਥੋਂ ਬਾਹਰ ਆ ਜਾਊਗਾ, ਇੱਕ ਇੱਥੋਂ ਬਾਹਰ ਆ ਜਾਊਗਾ, ਤਾਂ 4 ਵਰਗਮੂਲ 2 ਯੂਨਿਟ ਤੁਹਾਡਾ ਆਨਸਰ ਹੋ ਗਿਆ। ਯੂਨਿਟ ਕੋਈ ਵੀ ਹੋ ਸਕਦਾ ਹੈਗਾ, ਮੀਟਰ, ਸੈਂਟੀਮੀਟਰ, ਕਿਲੋਮੀਟਰ। ਉਸ ਤੋਂ ਬਾਅਦ ਇਸ ਤਰੀਕੇ ਆਪਾਂ ਇਹਦਾ ਤੀਜਾ ਸਵਾਲ ਹੱਲ ਕਰਦੇ ਹਾਂ, ਜਿਹਦੇ ਵਿੱਚ A ਹੈ AB, B ਹੈ ਘਟਾਓ A ਘਟਾਓ B, ਤਾਂ AB x2 minus A minus A the power 2 minus B minus B ਇਹਦੀ ਪਾਵਰ 2, x2 minus x1 y2 minus y1 minus 2a the power 2 minus 2b the power 2। ਇਹ ਹੋ ਗਿਆ ਆਪਣੇ ਕੋਲੇ 4a ਦੀ 2 4b ਦੀ 2, ਇੱਥੋਂ 4 ਸਾਂਝਾ ਆ ਗਿਆ, a ਦੀ 2 ਜੋੜ b ਦੀ 2। ਦੇਖੋ, 4 ਦੇ ਵਿੱਚੋਂ ਵਰਗਮੂਲ 2 ਬਾਹਰ ਆ ਗਿਆ, ਤਾਂ a ਦੀ 2 ਜੋੜ b ਦੀ 2 ਤੁਹਾਡੇ ਕੋਲੇ ਯੂਨਿਟ ਆਨਸਰ ਆ ਗਿਆ। ਉਸ ਤੋਂ ਬਾਅਦ ਇਹਦਾ ਦੂਜਾ ਸਵਾਲ, ਬਿੰਦੂ ਦਿੱਤੇ ਹੋਏ ਆਪਣੇ ਕੋਲੇ A 0 0 ਤੇ B ਦਿੱਤਾ ਹੋਇਆ ਆਪਾਂ ਨੂੰ 36 ਤੇ 15, ਤਾਂ AB ਦੂਰੀ ਸੂਤਰ ਲਾਓ, x2 minus x1 the power 2 y2 minus y1 the power 2 ਦਾ ਵਰਗਮੂਲ, 36 ਮਾਈਨਸ 0 36 ਹੋ ਗਿਆ, 15 ਮਾਈਨਸ 0 15 ਹੋ ਗਿਆ। ਤਾਂ ਤੁਸੀਂ 36 ਨੂੰ ਗੁਣਾ ਕਰੋ 36 ਨਾਲ, 36 3 6 ਤੇ 18 ਤੇ 21 ਤੇ 18, 108 ਆ ਗਿਆ, 6 9 1296 ਆ ਗਿਆ। ਇਹ 15 15 225 ਹੋ ਗਏ। ਤਾਂ ਇਹਨਾਂ ਨੂੰ ਜੋੜ ਦਿਓ, 225, ਇਹ ਹੋ ਗਏ ਜੀ ਆਪਣੇ ਕੋਲੇ 11 12 5 1, 1521 ਹੋ ਗਏ, 1521। ਤਾਂ ਇਹਦਾ ਤੁਸੀਂ ਵਰਗਮੂਲ ਪਤਾ ਕਰ ਲੈਣਾ ਗਾ। ਉਹਦੇ ਲਈ ਆਪਾਂ ਇਹਦੇ ਪ੍ਰਾਈਮ ਫੈਕਟਰ ਮੈਥਡ ਵੀ ਲਾ ਸਕਦੇ ਹੈਗੇ ਅਤੇ ਡਾਇਰੈਕਟ ਵਰਗਮੂਲ ਵੀ ਪਤਾ ਕਰ ਸਕਦੇ ਹੈਗੇ। ਤਾਂ 1521 ਦਾ ਵਰਗਮੂਲ ਆਪਣੇ ਕੋਲ ਹੈ 30 30 9, 15 ਚੋਂ 9 ਕੱਢੇ 6, ਉੱਪਰੋਂ ਪੇਅਰ ਉਤਰ ਗਿਆ ਇਹ ਪੂਰਾ, 2 1 ਦਾ 3 3 6 ਹੋ ਗਏ। ਇਹਦਾ ਦੁੱਗਣਾ ਲੱਗ ਜਾਂਦਾ ਇੱਥੇ 6। ਹੁਣ ਤੁਸੀਂ ਦੇਖੋ ਆਪਣੇ ਕੋਲੇ 3 4 5 9 ਲਾ ਕੇ ਦੇਖੋ, 9 9 81, 8 9 6 54 ਤੇ 8 62, ਤਾਂ ਪੂਰਾ 621 ਆ ਗਿਆ, 69 ਤੇ 39। ਤਾਂ ਇਹਦਾ ਸਕੁਏਅਰ ਰੂਟ ਕਿੰਨਾ ਹੋ ਗਿਆ ਜੀ ਆਪਣੇ ਕੋਲੇ? 39 ਯੂਨਿਟ ਆਪਣਾ ਆਨਸਰ ਆ ਗਿਆ। ਉਸ ਤੋਂ ਬਾਅਦ ਆਪਾਂ ਨੈਕਸਟ ਸਲਾਈਡ 'ਤੇ ਚੱਲਦੇ ਹਾਂ। ਇਹਦਾ ਦੂਜਾ ਸਵਾਲ ਹੈ, ਕਹਿੰਦਾ ਇਹ ਹੋ ਗਿਆ ਆਪਣਾ ਦੂਜਾ ਸਵਾਲ। ਤੀਜਾ ਸਵਾਲ, ਨਿਰਧਾਰਤ ਕਰੋ ਕਿ ਬਿੰਦੂ A ਆਪਣੇ ਕੋਲ ਹੈ 1 5, B ਹੈ 2 3, C ਹੈ -2 -11, ਸਮਰੇਖੀ ਹਨ। ਪਹਿਲਾਂ ਦੇਖੋ ਸਮਰੇਖੀ ਬਿੰਦੂ ਕਿਹੜੇ ਹੁੰਦੇ ਆ। ਮੰਨ ਲਓ ਤੁਹਾਡੇ ਕੋਲ ਇੱਥੇ A ਹੈ, ਇਹ ਬਿੰਦੂ B ਹੈ, ਇਹ ਬਿੰਦੂ C ਹੈ। ਤਾਂ ਜਿਹੜੇ ਬਿੰਦੂ ਇੱਕ ਰੇਖਾ ਦੇ ਵਿੱਚ ਆਉਣ ਉਹਨਾਂ ਨੂੰ ਆਪਾਂ ਕਹਿ ਦਿੰਦੇ ਹੈਗੇ ਸਮਰੇਖੀ। ਜਿਹੜੇ ਬਿੰਦੂ ਇੱਕ ਰੇਖਾ 'ਤੇ ਹੋਣ ਉਹਨਾਂ ਨੂੰ ਸਮਰੇਖੀ ਬਿੰਦੂ ਕਿਹਾ ਜਾਂਦਾ ਹੈ। ਤਾਂ ਤੁਹਾਡੇ ਕੋਲ ਇੱਥੇ A B C ਸਫਲ ਹੋ ਸਕਦੇ ਆ, ਮਤਲਬ A ਦੀ ਜਗ੍ਹਾ 'ਤੇ B ਵੀ ਹੋ ਸਕਦਾ, B ਦੀ ਜਗ੍ਹਾ 'ਤੇ C ਵੀ ਹੋ ਸਕਦਾ ਗਾ। ਤਾਂ ਇਹਦਾ ਮੈਥਡ ਕੀ ਰਹੂਗਾ? ਤਾਂ ਤੁਸੀਂ A B distance ਪਤਾ ਕਰ ਲੈਣਾ ਗਾ, BC distance ਪਤਾ ਕਰ ਲੈਣਾ ਗਾ ਅਤੇ AC distance ਪਤਾ ਕਰ ਲੈਣਾ ਗਾ। ਜੇ ਤੁਹਾਡੇ ਕੋਲੇ ਦੋ ਛੋਟੇ ਡਿਸਟੈਂਸ, ਜਿਵੇਂ ਇਹਦੇ ਵਿੱਚ ਆਪਣੇ ਕੋਲੇ ਛੋਟੇ ਹੈ AB ਇੱਕ ਹੈ BC, ਇਹਨਾਂ ਦਾ ਜੋੜ ਤੀਜੇ AC ਦੇ ਬਰਾਬਰ ਆ ਗਿਆ, ਤਾਂ ਇਹ ਬਿੰਦੂ ਕੀ ਹੋਣਗੇ? ਸਮਰੇਖੀ ਹੋਣਗੇ। ਨਹੀਂ ਸਮਰੇਖੀ ਨਹੀਂ ਹੋਣਗੇ। ਇਸ ਤਰ੍ਹਾਂ ਹੁਣ ਆਪਾਂ ਪਹਿਲਾਂ 'ਚੋਂ AB ਪਤਾ ਕਰ ਦਿਆਂਗੇ। AB ਦੇ ਵਿੱਚ ਇਹ ਤੁਹਾਡੇ ਕੋਲੇ x1 y1 ਹੋ ਗਿਆ, y2 ਹੋ ਗਿਆ, ਇਹ ਤੁਹਾਡੇ ਕੋਲੇ x1 ਤੇ y1 ਹੋ ਗਿਆ। ਤਾਂ ਇਹ ਹੋ ਗਿਆ 2 ਘਟਾਓ 1 ਇਹਦੀ ਪਾਵਰ 2, ਇਹ ਹੈਗਾ 3 ਘਟਾਓ 5 ਇਹਦੀ ਪਾਵਰ 2, ਤਾਂ ਇਹ ਹੋ ਗਿਆ ਆਪਣੇ ਕੋਲੇ 2 ਘਟਾਓ 1 1 ਦੀ ਪਾਵਰ 2, 3 ਘਟਾਓ 5 ਘਟਾਓ 2 ਦੀ ਪਾਵਰ 2, ਇਹ ਹੋ ਗਿਆ ਜੀ 1 ਜੋੜ 4, ਇਹ ਆ ਗਿਆ ਆਪਣੇ ਕੋਲੇ ਵਰਗਮੂਲ 5 ਆ ਗਿਆ। ਹੁਣ ਆਪਾਂ BC ਪਤਾ ਕਰਾਂਗੇ। ਜਦੋਂ BC ਪਤਾ ਕਰਨਾ ਗਾ ਤਾਂ ਤੁਹਾਡੇ ਕੋਲੇ ਇਹ ਹੋ ਗਿਆ B ਬਿੰਦੂ ਆ ਗਿਆ 2 3 ਤੇ C ਬਿੰਦੂ ਆ ਗਿਆ -2 -11, ਤੇ ਹੋ ਗਿਆ x2 -2 -2 ਦੀ ਪਾਵਰ 2, y2 -11 minus y1 ਹੈ 3 ਇਹਦੀ ਪਾਵਰ 2, ਤੇ ਇਹ ਆ ਗਿਆ -2 -2 -4 ਦੀ ਪਾਵਰ 2 ਤੇ -14 ਦੀ ਪਾਵਰ 2। ਇਹ ਹੋ ਗਿਆ -4 ਦੀ 2 ਪਾਵਰ 16 ਹੋ ਗਿਆ, 14 ਦੀ 2 ਹੋ ਗਿਆ ਆਪਣੇ ਕੋਲੇ 196, 196 ਹੋ ਗਿਆ। ਇਹ ਹੋ ਗਿਆ 6 ਤੇ 6 12, 9 ਤੇ 1 10 ਤੇ 11 ਤੇ 2, ਇਹ ਬਣ ਗਿਆ ਆਪਣੇ ਕੋਲੇ 212। ਇਹ ਆ ਗਿਆ ਆਪਣੇ ਕੋਲੇ 2.24 ਦੇ ਅਪਰੋਕਸੀਮੇਟਲੀ ਹੋ ਗਿਆ। ਇਹ ਬਣ ਗਿਆ ਜੀ ਆਪਣੇ ਕੋਲੇ 15 14, 14 14 196, 15 15 225, ਮੀਨਜ਼ 14.5 ਦੇ ਆਸ-ਪਾਸ ਹੋਊਗਾ, ਅਪਰੋਕਸ ਹੋ ਗਿਆ। ਉਸ ਤੋਂ ਬਾਅਦ A B B C, ਉਸ ਤੋਂ ਬਾਅਦ ਆਪਾਂ AC ਪਤਾ ਕਰਾਂਗੇ। AC ਲਈ ਆਪਣੇ ਕੋਲੇ A ਹੈ 1 5 ਤੇ B C ਹੈ -2 ਤੇ -11। ਤਾਂ AC x2 minus x1 ਦੀ ਪਾਵਰ 2 ਪਲੱਸ y2 minus y1 ਦੀ ਪਾਵਰ 2 ਦਾ ਵਰਗਮੂਲ। ਇਹ ਹੋ ਗਿਆ ਜੀ -3 ਦੀ ਪਾਵਰ 2 ਪਲੱਸ ਹੋ ਗਿਆ -16 ਦੀ ਪਾਵਰ 2। ਇਹ ਹੋ ਗਿਆ -3 ਦੀ ਪਾਵਰ 2 9 ਹੋ ਗਿਆ, 16 ਦੀ ਪਾਵਰ 2 ਹੋ ਗਿਆ ਆਪਣੇ ਕੋਲੇ 256। ਇਹ ਹੋ ਗਿਆ ਜੀ 200 ਤੇ 65 ਹੋ ਗਿਆ। ਇਹ ਆ ਗਿਆ ਆਪਣੇ ਕੋਲੇ 265 ਦਾ 16, 16 256 ਹੋ ਗਏ ਤੇ ਇਹ 16.2 ਅਪਰੋਕਸੀਮੇਟਲੀ ਆਪਾਂ ਲੈ ਲਿਆ। ਤਾਂ ਹੁਣ ਤੁਸੀਂ ਦੇਖੋ ਵੀ AB plus BC ਬਰਾਬਰ AC ਹੈ ਕਿ ਨਹੀਂ। AB ਆਪਣੇ ਕੋਲੇ ਹੈ 2.24, BC ਹੈ 14.5, AC ਹੈ 16.2। ਤਾਂ ਇਹ ਤੁਹਾਡੇ ਕੋਲ ਇਕੁਅਲ ਨਹੀਂ ਆ ਰਹੇ। 16.74 ਇਕੁਅਲ ਟੂ 16.2 ਇਕੁਅਲ ਨਹੀਂ ਹੈ, it means ਨੋ, ਇਹ ਪੁਆਇੰਟ ਅਸਮ ਰੇਖੀ ਬਿੰਦੂ ਹਨ। ਉਸ ਤੋਂ ਬਾਅਦ ਆਪਾਂ ਨੈਕਸਟ ਸਲਾਈਡ ਤੇ ਚੱਲਦੇ ਹਾਂ। ਅੱਗੇ ਆਪਣੇ ਕੋਲ ਹੈ ਜੀ ਫੋਰਥ ਸਵਾਲ, ਜਿਸ ਵਿੱਚ ਹੈ ਆਪਣੇ ਕੋਲ ਸਮ ਦੋ ਭੁਜੀ। ਇੱਕ ਬਿੰਦੂ ਦੇਤਾ A ਆਪਣੇ ਕੋਲ 5 ਤੇ -2, B ਦੇਤਾ ਆਪਾਂ ਨੂੰ 6 ਤੇ 4, C ਦੇਤਾ ਆਪਾਂ ਨੂੰ 7 ਤੇ -2। ਆਪਾਂ ਨੂੰ ਕਿਹਾ ਦੱਸੋ ਕਿ ਇਹ ਬਿੰਦੂ ਸਮ ਦੋ ਭੁਜੀ ਤ੍ਰਿਭੁਜ ਦੇ ਹਨ। ਸਮ ਦੋ ਭੁਜੀ ਹੁੰਦੀ ਹੈ ਕਿ ਜਿਸ ਦੀਆਂ ਦੋ ਭੁਜਾਵਾਂ ਬਰਾਬਰ ਹਨ। ਸਮ ਦੋ ਭੁਜੀ ਤ੍ਰਿਭੁਜ ਦੱਸਣੀ ਆਪਾਂ। ਤਾਂ ਇੱਥੇ ਤੁਸੀਂ AB ਪਤਾ ਕਰ ਲਓ। AB x2 minus x1 ਦੀ ਪਾਵਰ 2 y2 minus y1 ਦੀ ਪਾਵਰ 2 ਦਾ ਵਰਗਮੂਲ। ਇਹ ਹੋਗਾ 6 ਘਟਾਓ 5 1 ਦੀ ਪਾਵਰ 2। ਇਹ ਹੋਗਾ ਘਟਾਓ ਤੇ ਘਟਾਓ ਜੋੜ ਦੇ 2 ਹੋ ਗਏ, 6 ਦੀ ਪਾਵਰ 2 ਇਹ ਹੋ ਗਿਆ 1 ਦੀ ਪਾਵਰ 2, 1 ਹੋ ਗਿਆ, 6 ਦੀ ਪਾਵਰ 2, 36 ਹੋ ਗਿਆ। ਇਹ ਹੋ ਗਿਆ ਆਪਣੇ ਕੋਲੇ 37 ਦਾ ਵਰਗਮੂਲ, 37 ਦਾ ਆ ਗਿਆ। ਉਸ ਤੋਂ ਬਾਅਦ ਆਪਾਂ BC ਪਤਾ ਕਰਾਂਗੇ। BC side ਦੇ ਵਿੱਚ ਆਪਣੇ ਕੋਲੇ B ਬਿੰਦੂ ਹੈ 6 4, C ਬਿੰਦੂ ਹੈ 7 ਮਾਈਨਸ 2। ਤਾਂ ਇਹ ਹੋ ਗਿਆ ਆਪਣੇ ਕੋਲੇ x1 y1, ਇਹ ਹੋ ਗਿਆ x2 y2। ਤਾਂ 7 ਘਟਾਓ 6 ਦੀ ਪਾਵਰ 2 ਘਟਾਓ 2 ਘਟਾਓ 4 ਦੀ ਪਾਵਰ 2, ਇਹ ਹੋ ਗਿਆ ਆਪਣੇ ਕੋਲੇ 1 ਦੀ ਪਾਵਰ 2 ਘਟਾਓ 6 ਦੀ ਪਾਵਰ 2, ਇਹ ਹੋ ਗਿਆ 1 ਜੋੜ 36 ਤੇ ਇਹ ਹੋ ਗਿਆ 37। ਉਸ ਤੋਂ ਬਾਅਦ ਤੁਸੀਂ AC distance ਪਤਾ ਕਰਨਾ ਗਾ, ਤਾਂ A ਹੈ 5 ਮਾਈਨਸ 2, C ਹੈ 7 ਮਾਈਨਸ 2। ਤਾਂ ਇਹ ਹੋ ਗਿਆ x1 y1 x2 y2। ਤਾਂ 7 ਘਟਾਓ 5, x2 minus x1 ਦੀ 2, y2 minus y1 ਦੀ ਪਾਵਰ 2। ਇਹ ਹੋ ਗਿਆ ਆਪਣੇ ਕੋਲੇ 7 ਘਟਾਓ 5, 2 ਦੀ ਪਾਵਰ 2। ਇਹ ਹੋ ਗਿਆ ਜੋੜ ਘਟਾਓ 2 ਜੋੜ 2 ਦੀ ਪਾਵਰ 2। ਇਹ ਬਣ ਗਿਆ ਜੀ 4 ਜੋੜ 0, ਮੀਨਜ਼ 4 ਦਾ ਵਰਗਮੂਲ 2। ਤਾਂ ਇਹਦੇ ਵਿੱਚ ਤੁਹਾਡੇ ਕੋਲ AB ਬਰਾਬਰ ਹੈ BC ਦੇ, ਇਸ ਕਰਕੇ ਇਹ ਸਮ ਦੋ ਭੁਜੀ ਜਾਂ ਆਈਸੋਸਕੇਲ ਟ੍ਰਾਇੰਗਲ ਹੈ। ਸਮ ਦੋ ਭੁਜੀ ਤਿਰਭੁਜ ਜਾਂ ਇਹਨੂੰ ਇੰਗਲਿਸ਼ ਦੇ ਵਿੱਚ ਆਈਸੋਸਕੇਲ ਟ੍ਰਾਇੰਗਲ ਕਹਿੰਦੇ ਆ, ਇਹ ਹੈਗੀ ਹੈ।